ਇੱਕ ਵਰਤ ਹੁੰਦਾ ਵੀ ਉਹ ਜਿਹੜਾ ਕਰਵਾ ਚੌਥ ਦਾ ਰੱਖਦੇ, ਆਖੋ ਸਤਨਾਮ। ਇੱਕ ਵਰਤ ਹੈ ਜਿਹੜੇ ਦੂਜੇ ਰੱਖਦੇ ਆ। ਆਹਾ ਹਾ, ਕਈਆਂ ਵਿੱਚ ਰੀਤ ਹੁੰਦੀ ਹੈ, ਮੈਂ ਮੰਗਲਵਾਰ ਦਾ ਵਰਤ ਰੱਖਦੀ ਹਾਂ, ਮੈਂ ਪੂਰਨਮਾਸ਼ੀ ਦਾ ਵਰਤ ਰੱਖਦੀ ਹਾਂ। ਕਿਸੇ ਨੇ ਕਹਿਤਾ ਮਹਾਂਪੁਰਸ਼ਾਂ ਨੂੰ ਬਈ ਮੇਰੇ ਅੰਦਰ ਵਹਿਮ ਆ ਜਾਂਦਾ, ਮੈਂ ਨਾ ਰੱਖਾਂ ਵੀ ਮੈਂ ਮੰਗਲਵਾਰ ਦਾ ਨਾਂ ਰੱਖਿਆ ਕੋਈ ਨੁਕਸਾਨ ਨਾ ਹੋ ਜੇ, ਪੂਰਨਮਾਸ਼ੀ ਦਾ ਨਾਂ ਰੱਖਿਆ। ਤੇ ਬਾਬਾ ਨੰਦ ਸਿੰਘ ਜੀ ਨੇ ਇੱਕ ਗੱਲ ਕਹੀ ਸੀ, ਸੁਣਿਓ, ਮੈਨੂੰ ਬੜੀ ਵਧੀਆ ਲੱਗੀ। ਬਾਬਾ ਜੀ ਕਹਿੰਦੇ ਵੀ ਵਹਿਮ ਆਂਦਾ ਤੇ ਰੱਖ ਲਓ, ਮੰਗਲਵਾਰ ਦਾ ਵਰਤ ਹੈ, ਪੂਰਨਮਾਸ਼ੀ ਦਾ ਜਾਂ ਕੋਈ ਵੀ ਰੱਖ ਲਓ, ਉਹ ਵਰਤ ਦਾ ਰੁੱਖ ਚੇਂਜ ਕਰ ਲਓ। ਆਹ ਵਰਤ ਨਾ ਰੱਖੋ, ਆ ਖਾਣਾ ਨਹੀਂ, ਆ ਕਰਨਾ ਨਹੀਂ, ਛੋਡੇ ਅੰਨ ਕਰੇ ਪਖੰਡ, ਨਾ ਉਹ ਸੁਹਾਗਣ ਨਾ ਉਹ ਰੰਡ। ਬਾਬਾ ਜੀ ਕਹਿੰਦੇ ਵੀ ਵਹਿਮ ਆਂਦਾ ਨਾ, ਬੱਚੇ ਨੂੰ ਠੇਡਾ ਵੀ ਲੱਗ ਗਿਆ, ਇਹ ਤਾਂ ਲੱਗਾ ਅੱਜ ਮੈਂ ਰੱਖਿਆ ਨਹੀਂ ਨਾ, ਆਖੋ ਸਤਨਾਮ। ਬਾਬਾ ਨੰਦ ਸਿੰਘ ਜੀ ਕਹਿੰਦੇ ਰੱਖ ਲਓ, ਉਹਦਾ ਰੁੱਖ ਚੇਂਜ ਕਰ ਲਓ। ਮੰਗਲਵਾਰ ਏ ਜਾਂ ਪੂਰਨਮਾਸ਼ੀ ਜਾਂ ਕੁਝ ਵੀ ਹੈ, ਆਹ ਵਰਤ ਰੱਖ ਲਓ, ਅੱਜ ਸਾਰਾ ਦਿਨ ਕਿਸੇ ਦੀ ਨਿੰਦਿਆ ਨਹੀਂ ਕਰਨੀ। ਕਹਿ ਦਿਓ ਗੱਜ ਕੇ ਸਤਨਾਮ। ਆਹ ਵਰਤ ਰੱਬ ਦੇ ਨੇੜੇ ਲੈ ਜਾਣਗੇ। ਔਰ ਕਈ ਰੱਖਦੇ ਵੀ ਜੇ, ਰੱਖਦੇ ਵੀ। ਮਹਾਂਪੁਰਸ਼ ਕਹਿੰਦੇ ਆਹ ਵਰਤ ਰੱਖ ਲੈ, ਅੱਜ ਸਾਰਾ ਦਿਨ ਝੂਠ ਨਹੀਂ ਬੋਲਣਾ। ਕਦੀ ਰੱਖ ਕੇ ਵੇਖਿਓ ਜੀ, ਮਜ਼ਾ ਬੜਾ ਆਏਗਾ, ਬੜਾ ਹੀ ਮਜ਼ਾ ਆਉਂਦਾ ਜੀ। ਉਧਰੋਂ ਮਸਲਾ ਬਣਿਆ ਹੁੰਦਾ ਵੀ ਮਾੜਾ ਮੋਟਾ ਬੋਲਣਾ ਪੈਣਾ, ਆਖੋ ਸਤਨਾਮ। ਉਧਰੋਂ ਤੁਹਾਨੂੰ ਹੋਵੇ ਵੀ ਅੱਜ ਦਾ ਦਿਨ ਮੈਂ ਵਰਤ ਰੱਖਿਆ, ਹੁਣ ਇੰਨੇ ਵਜੇ ਤੱਕ ਨਹੀਂ ਬੋਲਣਾ, ਇੰਨੇ ਘੰਟੇ ਦਾ ਵਰਤ ਰੱਖਿਆ, ਬੜਾ ਆਨੰਦ ਆਉਂਦਾ, ਬੜਾ ਹੀ ਆਨੰਦ। ਤੀਜਾ ਮਹਾਂਪੁਰਸ਼ ਕਹਿੰਦੇ ਸੀ ਆਹ ਵਰਤ ਰੱਖ ਲੈ ਕਿ ਅੱਜ ਮੈਂ ਸਾਰਾ ਦਿਨ ਕਿਸੇ ਨਾਲ ਕੌੜਾ ਨਹੀਂ ਬੋਲਣਾ। ਆਖੋ ਸਤਨਾਮ। ਕਦੀ ਰੱਖ ਕੇ ਵੇਖਿਓ, ਜ਼ਿੰਦਗੀ ਪਲਟ ਜਾਂਦੀ, ਪਲਟ ਜਾਂਦੀ, ਗੱਲ ਹੀ ਨਿਰਾਲੀ ਬਣ ਜਾਂਦੀ, ਜ਼ਿੰਦਗੀ ਪਲਟ ਜਾਂਦੀ।